ਪਿਆਰ ਭਰੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਿਸ ਤਰ੍ਹਾਂ ਸਾਲਾਨਾ ਸਮਾਗਮ ਦੀ ਗੱਲ ਸੁਖਵੀਰ ਜੀ ਨੇ ਕੀਤੀ ਹੈ, ਬਹੁਤ ਵਧੀਆ ਸਫਲਤਾ ਸਾਰਿਆਂ ਦੇ ਸਹਿਯੋਗ ਨਾਲ ਮਿਲੀ ਹੈ। ਜਿਨ੍ਹਾਂ ਨੇ ਹੱਥੀਂ ਸਹਿਯੋਗ ਦਿੱਤਾ, ਮਾਇਆ ਪਾ ਕੇ ਸਹਿਯੋਗ ਦਿੱਤਾ ਜਾਂ ਫ੍ਰੀ ਸੇਵਾ ਕੀਤੀ ਹੈ, ਉਹਨਾਂ ਦਾ ਸਾਰਿਆਂ ਦਾ ਮੈਂ ਦਿਲੋਂ ਧੰਨਵਾਦ ਕਰਦਾ। ਬਾਕੀ ਡਿਟੇਲ ਜਿਹੜੀ ਹੈ ਥੋੜ੍ਹੀ ਹਰਵਿੰਦਰ ਜੀ ਦੱਸਣਗੇ ਕਿ ਕਿੰਨੇ ਕਲੈਕਸ਼ਨ ਹੋਈ ਹੈ, ਕਿਹਨੇ ਫ੍ਰੀ ਸੇਵਾ ਕੀਤੀ ਹੈ, ਦੁੱਧ ਦੀ ਸੇਵਾ ਫ੍ਰੀ ਹੋਈ ਹੈ, ਮੱਠੀਆਂ ਸੇਵਾ ਆਪਣੇ ਮੈਂਬਰ ਆ ਉਹਨੇ ਫ੍ਰੀ ਕੀਤੀ ਹੈ। ਸੋ ਉਹਨਾਂ ਸਾਰਿਆਂ ਦਾ ਧੰਨਵਾਦ ਦਿਲੋਂ ਕਰਦੇ ਹਾਂ। ਤੋ ਅੱਜ ਦਾ ਵਿਸ਼ਾ ਥੋੜ੍ਹਾ ਸੈਂਸਿਟਿਵ ਆ, ਆਪਾਂ ਗੱਲ ਕਰਨ ਆਮ ਭਾਸ਼ਾ 'ਚ ਸਿਮਰਨ ਜਾਂ ਜਪਣ ਜਿਹੜਾ ਸ਼ਬਦ ਆ, ਆਪਾਂ ਨੂੰ ਪਤਾ ਇਹਨਾਂ ਦਾ ਇੱਕੋ ਜਿਹਾ ਮੀਨਿੰਗ ਆ, ਥੋੜ੍ਹਾ ਫਰਕ ਹੋਇਆ ਕਿ ਕਿਸੇ ਨੂੰ ਅਸੀਂ ਬੋਲ ਕੇ ਜਾਂ ਮਨੋ ਮਨੀ ਲਗਾਤਾਰ ਯਾਦ ਕਰਦੇ ਹਾਂ, ਉਹਨੂੰ ਅਸੀਂ ਸਿਮਰਨ ਜਾਂ ਜਪ ਕਹਿੰਦੇ ਹਾਂ। ਪਰ ਗੁਰਬਾਣੀ ਦੇ ਆਸ਼ੇ ਤੋਂ ਦੇਖੀਏ ਤਾਂ ਗੁਰਬਾਣੀ ਮੁਤਾਬਕ ਪਰਮਾਤਮਾ ਨੂੰ ਜਦੋਂ ਅਸੀਂ ਲਿਵ ਲਾ ਕੇ ਯਾਦ ਕਰਦੇ ਹਾਂ ਤਾਂ ਉਹਨੂੰ ਨਾਮ ਸਿਮਰਨ ਜਾਂ ਨਾਮ ਦਾ ਜਪਣਾ ਕਹਿੰਦੇ ਆ। ਹੁਣ ਕੋਈ ਵੀ ਕੰਮ ਜਦੋਂ ਆਪਾਂ ਕਰਨਾ ਹੁੰਦਾ ਨਾ, ਤਾਂ ਤਿੰਨ ਗੱਲਾਂ ਅਸੀਂ ਪੱਖ ਰੱਖਦੇ ਹਾਂ। ਇੱਕ ਕਿਉਂ ਕਰਨਾ, ਤੇ ਕੀ ਕਰਨਾ, ਤੇ ਕਿਵੇਂ ਕਰਨਾ, ਜਿਹਨੂੰ ਅਸੀਂ ਵਾਈ ਵਟ ਹਾਓ ਕਹਿੰਦੇ ਆ। ਤਾਂ ਹੀ ਸਫਲਤਾ ਮਿਲਦੀ ਹੈ, ਸਾਨੂੰ ਪਤਾ ਹੋਵੇ ਵੀ ਅਸੀਂ ਕੀ ਕਰਨਾ, ਕਿਵੇਂ ਕਰਨਾ, ਠੀਕ ਹੈ, ਤੇ ਕਿਉਂ ਕਰਨਾ। ਹੁਣ ਪਹਿਲੀ ਗੱਲ ਕਿਉਂ ਦੀ ਆਉਂਦੀ ਹੈ ਕਿ ਅਸੀਂ ਨਾਮ ਸਿਮਰਨ ਕਿਉਂ ਕਰਨਾ, ਫਿਰ ਆਏਗਾ ਕਿ ਉਹ 'ਚ ਕੀ ਕਰਨਾ, ਤੇ ਤੀਜਾ ਹੋਏਗਾ ਕਿਵੇਂ ਕਰਨਾ। ਥੋੜ੍ਹਾ ਥੋੜ੍ਹਾ ਇਹਨੂੰ ਲਵਾਂਗੇ, ਫਿਰ ਆਪਾਂ ਬਰਕਤ ਦੀ ਗੱਲ ਕਰਾਂਗੇ, ਫਲ ਦੀ ਗੱਲ। ਕੋਸ਼ਿਸ਼ ਕਰਾਂਗੇ ਕਿ ਮੈਂ 10-12 ਮਿੰਟ ਦੇ ਵਿੱਚ, ਥੋੜ੍ਹਾ ਲੰਬਾ ਸੀ ਇਹ, ਮੈਂ ਚਾਹੁੰਦਾ ਸੀ ਕਿ ਪਹਿਲਾਂ ਮੈਂ ਸੋਚਿਆ ਕਿ ਦੋ ਹਿੱਸਿਆਂ 'ਚ ਕਰਦੇ ਹਾਂ, ਪਰ ਫਿਰ ਨਹੀਂ, ਮੈਂ ਕਿਹਾ ਇੱਕ 'ਚ ਹੀ ਗੱਲ ਬਣੂਗੀ। ਤਾਂ ਹੁਣ ਗੱਲ ਕਰੀਏ ਕਿ ਨਾਮ ਸਿਮਰਨ ਕਿਉਂ ਕਰਨਾ। ਆਪਾਂ ਨੂੰ ਸਾਰਿਆਂ ਨੂੰ ਪਤਾ ਕਿ ਆਪਣੀ ਜਿਹੜੀ ਮਨੁੱਖ ਜੂਨੀ ਆ, ਉੱਤਮ ਜੂਨੀ ਆ। ਬਾਕੀ ਜੂਨੀਆਂ 'ਚ ਸਾਨੂੰ ਇੰਨੀ ਸਮਝ ਨਹੀਂ ਹੁੰਦੀ, ਮਨ ਤਾਂ ਸਾਰਿਆਂ ਦਾ ਹੀ ਹੁੰਦਾ, ਦਿਮਾਗ ਸਾਰਿਆਂ ਦਾ ਕਿਸੇ ਵੱਧ ਹੁੰਦਾ, ਕਿਸੇ ਘੱਟ ਹੁੰਦਾ, ਪਰ ਜਿਹੜਾ ਸੁਪਰੀਮ ਆ ਨਾ, ਆਪਾਂ ਨੂੰ ਉੱਤਮ ਜੂਨੀ ਪਰਮਾਤਮਾ ਨੇ ਬਖਸ਼ੀ ਹੈ, ਇਹਦੇ ਵਿੱਚ ਹੀ ਅਸੀਂ ਨਾਮ ਸਿਮਰਨ ਕਰਕੇ ਉਹਦੇ ਵਿੱਚ ਲੀਨ, ਸਾਡੀ ਆਤਮਾ ਜਿਹੜੀ ਹੈ ਸਦਾ ਵਾਸਤੇ ਵਿੱਚ ਲੀਨ ਹੋ ਸਕਦੀ ਹੈ। ਤਾਂ ਪਹਿਲੀ ਗੱਲ ਤਾਂ ਇਹ ਹੈ ਕਿ ਅਸੀਂ ਨਾਮ ਸਿਮਰਨ ਕਰਦੇ ਹਾਂ, ਕਿਉਂ ਇਹ ਕਰਦੇ ਹਾਂ। ਦੂਜੀ ਗੱਲ ਆ ਕਿ ਸਾਨੂੰ ਪਤਾ ਕਿ ਸਾਡਾ ਜਿਹੜਾ ਪੂਰਾ ਸਰੀਰ ਆ, ਅਸੀਂ ਸਕੂਲਾਂ 'ਚ ਬੱਚਿਆਂ ਨੂੰ ਵੀ ਦੱਸਦੇ ਹੁੰਦੇ ਆ, ਰਾਣੇ ਜੀ ਮੇਰੇ ਨਾਲ ਹੁੰਦੇ ਨੇ, ਕਿ ਸਾਡਾ ਜਿਹੜਾ ਸੰਪੂਰਨ ਸਰੀਰ ਆ, ਤਨ, ਮਨ ਤੇ ਧਨ ਤਿੰਨਾਂ ਸੁਮੇਲ। ਤਨ ਸਾਡੀ ਫਿਜ਼ੀਕਲ ਬਾਡੀ, ਮਨ ਸਾਡਾ ਜਿਹੜਾ ਦਿਮਾਗ ਦੇ ਵਿੱਚ ਜਿਹੜਾ ਸੋਚ ਦਾ ਵਿਚਾਰਧਾਰਾ, ਤੇ ਧਨ ਜਿਹਨੂੰ ਆਤਮਾ ਕਹਿੰਦੇ ਆ, ਗੁਰਬਾਣੀ 'ਚ ਆਤਮਾ ਨੂੰ ਧਨ ਵੀ ਕਿਹਾ ਗਿਆ, ਠੀਕ ਹੈ। ਤੇ ਇਸ ਕਰਕੇ ਤਿੰਨਾਂ ਦੀ ਖੁਰਾਕ ਹੈ।
ਹੁਣ ਤਨ ਦੀ ਖੁਰਾਕ ਸਾਨੂੰ ਪਤਾ ਕਿ ਭੋਜਨ ਆ, ਪਾਣੀ ਆ, ਆਕਸੀਜਨ ਆ। ਮਨ ਦੀ ਖੁਰਾਕ ਚੰਗੇ ਵਿਚਾਰ ਆ ਜਿਹੜੇ ਗੁਰਬਾਣੀ ਤੋਂ ਮਿਲਣਗੇ ਸਾਨੂੰ। ਤੇ ਜਿਹੜੇ ਆਤਮ ਦੀ ਖੁਰਾਕ ਹੈ, ਉਹਦੀ ਹੈ ਨਾਮ, ਪ੍ਰਭੂ ਦਾ ਸਿਮਰਨ ਕਰਨਾ, ਉਹਦੀ ਖੁਰਾਕ ਹੈ। ਜਿੰਨਾ ਅਸੀਂ ਉਹ ਕਰਾਂਗੇ, ਉਨਾ ਬਲਵਾਨ ਹੋਵਾਂਗੇ। ਠੀਕ ਹੈ, ਇਸ ਕਰਕੇ ਦੋ ਗੱਲਾਂ ਗੁਰਬਾਣੀ ਸਾਨੂੰ ਸਿਖਾਉਂਦੀ ਹੈ। ਸਾਰੀ ਗੁਰਬਾਣੀ ਇੱਕ ਓੰਕਾਰ ਤੋਂ ਲੈ ਕੇ 18 10 20 ਤੱਕ ਨਾਮ ਸਿਮਰਨ ਦੀ ਤੇ ਉਹਦੇ ਕੀ ਫਲ ਮਿਲਦਾ, ਉਹਦੇ ਤੇ ਬੇਸਡ ਹੈ, ਸਾਡੇ ਮਨ ਨੂੰ ਸਮਝਾਉਣ ਲਈ। ਠੀਕ ਹੈ, ਹੁਣ ਅਗਲੀ ਗੱਲ ਆ ਵੀ ਅਸੀਂ ਨਾਮ ਕਿਹਦਾ ਸਿਮਰਨਾ। ਹੁਣ ਆਪਣੇ ਆਪਣੇ ਸੋਚ ਦੇ ਮੁਤਾਬਕ ਪਰਮਾਤਮਾ ਦੀ ਕਿਰਤ ਨੂੰ ਦੇਖ ਕੇ ਸ੍ਰਿਸ਼ਟੀ ਦੇ ਵਿੱਚ ਲੋਕਾਂ ਨੇ ਵੱਖਰੇ ਵੱਖਰੇ ਨਾਂ ਰੱਖੇ ਹੋਏ ਨੇ ਕਰਤੇ ਦੇ। ਕਿਸੇ ਨੇ ਉਹਨੂੰ ਰਾਮ ਕਿਹਾ, ਕਿਸੇ ਨੇ ਹਰੀ ਕਿਹਾ, ਕਿਸੇ ਨੇ ਅੱਲਾ ਕਿਹਾ, ਗੋਡ ਕਿਹਾ। ਵੱਖਰੇ ਵੱਖਰੇ ਦੇਸ਼ਾਂ 'ਚ, ਵੱਖ-ਵੱਖ ਭਾਸ਼ਾਵਾਂ 'ਚ, ਵੱਖ-ਵੱਖ ਧਰਮਾਂ 'ਚ ਉਹਦੇ ਵੱਖਰੇ ਵੱਖਰੇ ਨਾਮ ਨੇ। ਉਹਦਾ ਆਪਦਾ ਕੋਈ ਨਾਂ ਨਹੀਂ, ਆਪਾਂ ਸਾਰੇ ਜਾਣਦੇ ਹਾਂ, ਇਹ ਅਸੀਂ ਰੱਖੇ ਹੋਏ ਨੇ। ਠੀਕ ਹੈ, ਅਸੀਂ ਉਹਨੂੰ ਮਨੋ ਮਨੀ ਬਗੈਰ ਉਹ ਧਿਆਨ ਲਾ ਕੇ ਵੀ ਕਰ ਸਕਦੇ ਹਾਂ, ਪਰ ਸ਼ੁਰੂਆਤ ਸਾਨੂੰ ਉਹਦੇ ਸਿਮਰਨ ਤੋਂ ਕਰਨੀ, ਬੋਲ ਕੇ ਕਰਨੀ ਪੈਣੀ ਹੈ। ਅੱਜ ਜਿਵੇਂ ਅੱਜ ਕੱਲ੍ਹ ਚੱਲ ਪਿਆ ਨਾ ਤਰਕਵਾਦ ਕਿ ਫੋਟੋ ਦੀ ਕੀ ਜ਼ਰੂਰਤ ਹੈ ਜੀ, ਇਹਦੀ ਕੀ ਜ਼ਰੂਰਤ ਹੈ ਜੀ। ਪੌੜੀ ਸਿਰੇ ਤੇ ਚਾੜ੍ਹਨ ਲਈ ਸਾਨੂੰ ਪਹਿਲੀ ਪੌੜੀ ਤੋਂ ਸ਼ੁਰੂ ਕਰਨਾ ਪਊਗਾ। ਉਹ ਅਖੀਰਲੀ ਪੌੜੀ ਜਿਹੜੀ ਗੱਲਾਂ ਅਸੀਂ ਕਰਦੇ ਹਾਂ ਕਿ ਫੋਟੋ ਦੀ ਲੋੜ ਨਹੀਂ ਹੈ। ਤੇ ਇਸ ਕਰਕੇ ਕਿਹਦਾ ਸਿਮਰਨ ਕਰਨਾ, ਆਪਾਂ ਇਹ ਦੇਖਣਾ। ਸਾਨੂੰ ਜਿਹੜੀ ਹਦਾਇਤ ਆ ਗੁਰੂ ਸਾਹਿਬ ਵੱਲੋਂ ਕਿ ਵਾਹਿਗੁਰੂ ਗੁਰਮੰਤਰ ਹੈ, ਜਪ ਹਉਮੈ ਖੋਈ। ਠੀਕ ਹੈ, ਦੂਜੀ ਗੱਲ, ਗੁਰੂ ਸਾਹਿਬ ਨੇ, ਗੁਰੂ ਨਾਨਕ ਸਾਹਿਬ ਨੇ ਜਿਹੜੀ ਪਹਿਲੀ ਬਾਣੀ ਰਚੀ ਆ, ਗ੍ਰੰਥ ਸਾਹਿਬ ਦੀ ਪਹਿਲੀ ਬਾਣੀ ਹੈ, ਆਪਾਂ ਰੋਜ਼ ਮੂਲ ਮੰਤਰ ਪੜ੍ਹਦੇ ਹਾਂ। ਮੂਲ ਮੰਤਰ ਦੋ ਹਿੱਸਿਆਂ ਦੇ ਵਿੱਚ ਅੱਜ ਧਿਆਨ ਨਾਲ ਦੇਖੀਏ। ਕਈ ਕਹਿੰਦੇ ਗੁਰਪ੍ਰਸਾਦ ਤੱਕ ਇਹ ਮੂਲ ਮੰਤਰ ਹੈ, ਪਰ ਜਿਹੜੇ ਜਿੰਨੇ ਵੀ ਟਕਸਾਲੀ ਨੇ ਜਾਂ ਪੁਰਾਣੇ ਆਪਾਂ ਹਥਿਆਰ ਦੇਖੀਏ, ਪੁਰਾਣੀਆਂ ਨਿਸ਼ਾਨੀਆਂ ਦੇਖੀਏ, ਤਾਂ ਨਾਨਕ ਹੋਸੀ ਭੀ ਸੱਚ ਤੱਕ ਲਿਖਿਆ ਹੋਇਆ ਸਾਰਿਆਂ ਤੇ। ਤਾਂ ਪਹਿਲੇ ਹਿੱਸੇ 'ਚ ਤਾਂ ਗੁਰੂ ਸਾਹਿਬ ਦੇ ਗੁਣ ਦੱਸੇ ਨੇ ਪਰਮਾਤਮਾ ਦੇ ਕਿ ਉਹ ਨਿਰਭਉ ਆ, ਨਿਰਵੈਰ ਆ, ਅਕਾਲ ਮੂਰਤ, ਆਪਾਂ ਸਾਰੇ ਜਾਣਦੇ ਹਾਂ, ਰੋਜ਼ ਪੜ੍ਹਦੇ ਹਾਂ। ਜਾਂ ਦੂਜਾ ਹਿੱਸਾ ਜਿੱਥੋਂ ਬਾਣੀ ਸ਼ੁਰੂ ਹੁੰਦੀ ਹੈ, ਜਾਂ ਇਹਨੂੰ ਇਹ ਕਹਿ ਲਈਏ ਕਿ ਪੂਰੇ ਗ੍ਰੰਥ ਸਾਹਿਬ ਦਾ ਮੰਗਲਾਚਰਨ ਜਿਹੜਾ ਮੂਲ ਮੰਤਰ ਦਾ ਪਹਿਲਾ ਹਿੱਸਾ, ਜਪ ਤੋਂ ਸਾਡਾ ਜਪਜੀ ਸਾਹਿਬ ਸ਼ੁਰੂ ਹੁੰਦਾ। ਪਰ ਗੁਰੂ ਸਾਹਿਬ ਨੇ ਏਕਾ ਉੱਥੇ ਲਾਇਆ, ਨਾਨਕ ਹੋਸੀ ਭੀ ਸੱਚ। ਤਾਂ ਧਿਆਨ ਨਾਲ ਸੋਚੀਏ ਤਾਂ ਮੂਲ ਮੰਤਰ ਜਿਹੜਾ ਹੈ ਨਾ, ਉੱਥੇ ਤੱਕ। ਜਪ ਜਿਹੜਾ ਸਾਨੂੰ ਕਿਹਾ ਨਾ, ਜਿੱਥੋਂ ਬਾਣੀ ਸ਼ੁਰੂ ਹੁੰਦੀ ਹੈ, ਸਾਨੂੰ ਹਦਾਇਤ ਹੈ, ਆਦੇਸ਼ ਹੈ ਗੁਰੂ ਸਾਹਿਬ ਦਾ ਵੀ ਕਿਹਨੂੰ ਜਪਣਾ। ਆਦਿ ਸੱਚ, ਜੁਗਾਦਿ ਸੱਚ, ਹੈ ਭੀ ਸੱਚ, ਨਾਨਕ ਹੋਸੀ ਭੀ ਸੱਚ। ਬਸ ਇੱਕੋ ਹੀ ਅਕਾਲ ਮੂਰਤ ਜਿਹੜਾ ਹੈ ਨਾ, ਜਿਹੜਾ ਅਕਾਲ ਪੁਰਖ ਹੈ, ਆਪਾਂ ਉਹਦੀ ਕਿਰਤ ਨੂੰ ਨਹੀਂ ਪੂਜਣਾ, ਕਿਰਤ ਨੂੰ ਨਹੀਂ ਧਿਆਉਣਾ। ਆਮ ਕਰਕੇ ਜਿਵੇਂ ਅਸੀਂ ਜਾਨਵਰਾਂ ਨੂੰ ਪੂਜੀ ਜਾਂਦੇ ਹਾਂ, ਹੋਰਾਂ ਨੂੰ ਪੂਜੀ ਜਾਂਦੇ ਹਾਂ, ਨਹੀਂ, ਉਹ ਕਹਿੰਦੇ ਕਰਤੇ ਨੂੰ ਕਰ, ਅਸੀਂ ਸਲਾਹੁਣਾ, ਕਿਰਤ ਨੂੰ ਨਹੀਂ ਕਰਨਾ। ਤਾਂ ਸੋ ਇਸ ਕਰਕੇ ਗੁਰੂ ਸਾਹਿਬ ਨੇ ਵਾਰ-ਵਾਰ ਕਿਹਾ ਕਿ ਕਿਹਦਾ ਸਿਮਰਨ ਕਰਨਾ, ਔਰ ਸਾਨੂੰ ਮੂਲ ਮੰਤਰ ਕੀ ਦਿੱਤਾ, ਗੁਰ ਮੰਤਰ ਕੀ ਦਿੱਤਾ ਕਿ ਵਾਹਿਗੁਰੂ ਦਾ ਸਿਮਰਨ ਕਰਨਾ। ਸੋ ਗੁਰਸਿੱਖ ਲਈ ਇਹ ਜ਼ਰੂਰੀ ਹੋ ਜਾਂਦਾ ਕਿ ਜਦੋਂ ਅਸੀਂ ਨਿਤਨੇਮ ਕਰਦੇ ਹਾਂ ਨਾ, ਨਿਤਨੇਮ ਸਾਨੂੰ ਕੀ ਹੈ? ਰੋਜ਼ ਦੀ ਚਿੱਠੀ ਪੜ੍ਹਦੇ ਹਾਂ, ਗੁਰੂ ਸਾਹਿਬ ਵੱਲੋਂ ਦਿੱਤੀ ਹੋਈ ਚਿੱਠੀ ਹੈ ਇੱਕ। ਸਾਰਾ ਗੁਰੂ ਗ੍ਰੰਥ ਸਾਹਿਬ ਸਾਨੂੰ ਜੀਵਨ ਜਿਉਣ ਦੀ ਜਾਚ ਸਿਖਾਉਂਦਾ, ਪਰ ਜੇ ਅਸੀਂ ਉਹਨੂੰ ਪੜ੍ਹੀ ਜਾਈਏ, ਉਹ 'ਤੇ ਅਮਲ ਨਾ ਕਰੀਏ, ਫਿਰ ਸਾਡੀ ਗੱਲ ਨਹੀਂ ਬਣਨੀ। ਸੋ ਇਸ ਕਰਕੇ ਸਾਨੂੰ ਨਿਤਨੇਮ ਦੇ ਨਾਲ ਨਾਲ ਬਾਣੀ ਪੜ੍ਹਨੀ ਵੀ, ਨਾਲ ਸਿਮਰਨ ਕਰਨਾ ਵੀ ਉਨਾ ਹੀ ਜ਼ਰੂਰੀ ਹੈ। ਸੋ ਹੌਲੀ ਹੌਲੀ ਉਹਦਾ ਜਿਹੜਾ ਹੈ ਟਾਈਮ ਵਧੇ। ਜਿਹੜੇ ਕਰਦੇ ਨੇ ਵੈਲ ਐਂਡ ਗੁੱਡ, ਮੈਂ ਨਹੀਂ ਕਹਿੰਦਾ ਨਹੀਂ ਕਰਦੇ, ਕਰਦੇ ਹਾਂ ਆਪਾਂ, ਪਰ ਉਹਨੂੰ ਹੋਰ ਵਧਾਈਏ ਕਿਉਂਕਿ ਪੂੰਜੀ ਹੈ। ਫਿਰ ਅੱਗੇ ਹੈ ਵੀ ਕਿਵੇਂ ਕਰਨਾ। ਵਾਈ ਹੋ ਗਿਆ, ਵਟ ਹੋ ਗਿਆ, ਤੇ ਹੁਣ ਹੈ ਵੀ ਹਾਉ। ਤਾਂ ਉਹਦਾ ਜਵਾਬ ਵੀ ਸਾਨੂੰ ਗੁਰਬਾਣੀ ਚੋਂ ਮਿਲਦਾ। ਕਬੀਰ ਸਾਹਿਬ ਦੀ ਬਾਣੀ ਦੇ ਸ਼ਬਦ ਦੇ ਵਿੱਚੋਂ ਆਉਂਦਾ ਕਿ ਹਰ ਕਾ ਬਿਲੋਵਨਾ ਬਿਲੋਵੋ ਮੇਰੇ ਭਾਈ। ਕਿਵੇਂ ਬਿਲੋਣਾ? ਜੈਸੇ ਐਸੇ ਬਿਲੋਵੋ ਜੈਸੇ ਤਤ ਨਾ ਜਾਈ। ਹਰ ਕਾ ਬਿਲੋਵਨਾ ਬਿਲੋਵੋ ਮੇਰੇ ਭਾਈ, ਐਸੇ ਬਿਲੋਵੋ ਜੈਸੇ ਤਤ ਨਾ ਜਾਈ। ਹੁਣ ਇਹਨੂੰ ਧਿਆਨ ਨਾਲ ਆਪਾਂ ਸਮਝੀਏ। ਪੁਰਾਣੇ ਬਜ਼ੁਰਗ ਜਿਹੜੀਆਂ ਲੇਡੀਜ਼ ਸੀ ਨਾ, ਅੱਜ ਕੱਲ੍ਹ ਤਾਂ ਮਸ਼ੀਨੀ ਯੁੱਗ ਆ ਗਿਆ, ਹੱਥੀਂ ਦੁੱਧ ਜਿਹੜਾ ਚਾਟੀ 'ਚ ਰਿੜਕਦੀਆਂ ਸੀ, ਉਹਨਾਂ ਨੂੰ ਪਤਾ ਸੀ ਕਿ ਜੇ ਅਸੀਂ ਇੱਕ ਸਾਰ ਹੌਲੀ ਹੌਲੀ ਚਲਾ ਕੇ ਮਧਾਣੀ ਨੂੰ ਰਿੜਕਾਂਗੇ ਨਾ, ਦੁੱਧ ਨੂੰ ਰਿੜਕਾਂਗੇ, ਤਾਂ ਮੱਖਣ ਜਿਹੜਾ ਹੈ ਜ਼ਿਆਦਾ ਮਾਤਰਾ ਦੇ ਵਿੱਚ ਉੱਤੇ ਇਕੱਠਾ ਹੋਏਗਾ। ਤਾਂ ਕਬੀਰ ਸਾਹਿਬ ਨੇ ਉਹਦਾ ਪ੍ਰਮਾਣ ਲੈ ਕੇ ਦੱਸਿਆ ਕਿ ਅਸੀਂ ਜਿਵੇਂ ਦੁੱਧ ਨੂੰ ਰਿੜਕਦੇ ਹਾਂ ਨਾ, ਬੀਬੀਆਂ ਰਿੜਕਦੀਆਂ ਨੇ, ਉਸ ਤਰ੍ਹਾਂ ਅਸੀਂ ਸਹਿਜ ਅਵਸਥਾ ਵਿੱਚ ਸਿਮਰਨ ਕਰਨਾ, ਕਾਹਲੇਪਣ ਨਾਲ ਨਹੀਂ ਕਰਨਾ। ਸਹਿਜ ਅਵਸਥਾ ਦੀ ਬਹੁਤ ਇੰਪੋਰਟੈਂਸ ਸਾਡੀ ਜ਼ਿੰਦਗੀ ਦੇ ਵਿੱਚ। ਵਾਹਿਗੁਰੂ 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 ਜਾਂ ਕਿ ਗਾ ਕੇ ਕਰਦੇ ਨੇ, ਥੋੜਾ ਰਹਾ ਦੇ ਨਾਲ ਕਰਦੇ ਨੇ, ਤਾਂ ਕਿ ਸਾਡੇ ਮਨ 'ਚ ਟਿਕਾਓ ਆਵੇ। ਟਿਕਾਓ ਤੋਂ ਹੌਲੀ ਹੌਲੀ ਸਾਡੀ ਅਡੋਲਤਾ ਚ ਆ ਜਾਵੇ ਮਨ, ਸਾਡਾ ਖਿੰਡਾਓ ਖਤਮ ਹੁੰਦਾ, ਕਿਉਂਕਿ ਮਨ ਭਟਕਦਾ ਰਹਿੰਦਾ, ਆਲੇ ਦੁਆਲੇ ਫਿਰਦਾ ਰਹਿੰਦਾ। ਇਸ ਕਰਕੇ ਅਸੀਂ ਉਹਨੂੰ ਕਿਵੇਂ ਕਰਨਾ, ਜਿਵੇਂ ਹੁਣ ਅੱਜ ਕੱਲ੍ਹ ਆਪਾਂ ਇੱਕ ਹੋਰ ਐਗਜ਼ਾਮਪਲ ਲੈ ਲਈਏ ਕਿ ਪਹਿਲਾਂ ਚੱਕੀਆਂ ਹੱਥ ਨਾਲ ਚੱਲਦੀਆਂ ਸੀ, ਉਹਦੇ ਆਟੇ ਦੀ ਮਿਠਾਸ ਕੁਛ ਹੋਰ ਹੁੰਦੀ ਸੀ। ਫਿਰ ਘਰਾਟ ਆ ਗਏ। ਅੱਜ ਕੱਲ੍ਹ ਵੀ ਆਪਾਂ ਮੱਕੀ ਦਾ ਆਟਾ ਲੈਣ ਜਾਂਦੇ ਨਾ, ਉਹ 'ਤੇ ਲਿਖਿਆ ਹੁੰਦਾ ਘਰਾਟਾਂ ਦਾ ਆਟਾ। ਉਹ ਵੀ ਹੌਲੀ ਚੱਲਦੇ ਸੀ ਕਿਉਂਕਿ ਪਾਣੀ ਨਾਲ ਚੱਲਦੇ ਸੀ, ਉਹਦੀ ਵੀ ਮਿਠਾਸ ਕਾਇਮ ਰਹਿੰਦੀ ਸੀ। ਪਰ ਹੁਣ ਮਸ਼ੀਨ, ਬਿਜਲੀ ਵਾਲੀਆਂ ਮਸ਼ੀਨਾਂ ਆ ਗਈਆਂ, ਤੇਜ਼ ਚੱਲਦੀਆਂ, ਰੋਲੇ ਦਾ ਆਟਾ ਹੈ, ਉੱਥੇ ਤੱਤ ਮਾਰੇ ਜਾਂਦੇ। ਜੋ ਤੱਤ ਦੀ ਗੱਲ ਕੀਤੀ ਹੈ ਨਾ ਕਬੀਰ ਸਾਹਿਬ ਨੇ, ਉਹ ਤੱਤ ਹੈ ਤੇ ਉਹ ਤੱਤ ਖਤਮ ਹੋ ਜਾਂਦੇ ਆ। ਆਪਾਂ ਤਾਂ ਹੀ ਕਹਿੰਦੇ ਕੱਚੀਆਂ ਚੀਜ਼ਾਂ ਖਾਓ, ਤੱਤ ਕਾਇਮ ਰਹਿੰਦੇ ਨੇ। ਤੇ ਇਸ ਕਰਕੇ ਜੇ ਅਸੀਂ ਨਾਮ ਸਿਮਰਨ ਦਾ ਪੂਰਾ ਲਾਹਾ ਲੈਣਾ ਨਾ, ਤਾਂ ਸਾਨੂੰ ਸਹਿਜ ਦੇ ਨਾਲ ਨਾਮ ਜਪਣਾ ਪਊਗਾ। ਇਹ ਜ਼ਰੂਰੀ ਗੱਲਾਂ ਨੇ, ਠੀਕ ਹੈ ਨੀ? ਤੇ ਦੂਜੀ ਗੱਲ ਆ, ਜਿਵੇਂ ਪਹਿਲਾਂ ਕਹੀ ਹੈ ਕਿ ਜੇ ਅਸੀਂ ਕਹੀਏ ਵੀ ਅਸੀਂ ਲਓ ਜੀ ਨਿਤਨਾਮ ਕਰ ਲਿਆ, ਪੰਜ ਬਾਣੀਆਂ ਪੜ੍ਹਤੀਆਂ, ਸਾਡਾ ਕੰਮ ਖਤਮ ਹੋ ਗਿਆ, ਨਹੀਂ, ਉਹ ਤਾਂ ਸਾਨੂੰ ਗੁਰੂ ਸਾਹਿਬ ਸਮਝਾਉਂਦੇ ਨੇ, ਉਹ ਤਾਂ ਸਾਨੂੰ ਜਿਹੜਾ ਉਹਨਾਂ ਗਿਆਨ ਦਿੱਤਾ, ਉਹ 'ਤੇ ਅਮਲ ਕਰਨਾ, ਉਹ ਥਿਉਰੀ ਹੈ।
ਥਿਉਰੀ ਨੂੰ ਪ੍ਰੈਕਟੀਕਲ ਨਹੀਂ ਜਦੋਂ ਕਰਾਂਗੇ ਅਸੀਂ, ਥਿਉਰੀ ਤਾਂ ਹੀ ਸਮਝ ਆਊਗੀ ਜੇ ਅਸੀਂ ਪ੍ਰੈਕਟੀਕਲ ਕਰਾਂਗੇ। ਤਾਂ ਪ੍ਰੈਕਟੀਕਲ ਕੀ ਹੈ? ਸੇਵਾ ਹੈ, ਸਿਮਰਨ ਹੈ, ਠੀਕ ਹੈ, ਉਹ ਜਿਹੜਾ ਹੈ ਪ੍ਰੈਕਟੀਕਲ ਹੈ। ਸੋ ਇਸ ਕਰਕੇ ਪਹਿਲਾ ਹਿੱਸਾ ਮੇਰਾ ਇਹ ਸੀਗਾ ਕਿ ਆਪਾਂ ਕਿਉਂ ਕਰਨਾ, ਕੀ ਕਰਨਾ ਤੇ ਕਿਵੇਂ ਕਰਨਾ। ਹੁਣ ਗੱਲ ਕਰੀਏ ਕਿ ਇਹਦਾ ਸਾਨੂੰ ਫਲ ਕੀ ਮਿਲਦਾ। ਜਿਵੇਂ ਆਪਾਂ ਹੁਣੇ ਗੱਲ ਕੀਤੀ ਹੈ ਕਿ ਜਿਉਂ-ਜਿਉਂ ਅਸੀਂ ਸਿਮਰਨ ਨਾਲ ਜੁੜਾਂਗੇ ਨਾ, ਵਾਹਿਗੁਰੂ ਸਿਮਰਨ ਨਾਲ, ਮਨ ਸਾਡਾ ਸਭ ਤੋਂ ਜ਼ਿਆਦਾ ਭੱਜਦਾ ਔਰ ਇਹਦੀ ਸਪੀਡ ਕਹਿੰਦੇ ਲਾਈਟ ਦੀ ਸਪੀਡ ਤੋਂ ਵੀ ਜ਼ਿਆਦਾ। ਮੈਕਸੀਮਮ ਸਪੀਡ ਸਾਇੰਸ ਵਾਲੇ ਕਹਿੰਦੇ ਆ ਕਿ ਲਾਈਟ ਦੀ ਵੈਕਿਊਮ 3 ਲੱਖ ਕਿਲੋਮੀਟਰ ਪਰ ਸੈਕਿੰਡ ਆ, ਪਰ ਸਾਡਾ ਮਨ ਇੱਥੇ ਬੈਠਾ ਵਿਦਇਨ ਨੋ ਟਾਈਮ ਚੰਦ ਤੇ ਚਲਿਆ ਜਾਂਦਾ। ਦੇਖੋ ਕਿੰਨੀ ਸਪੀਡ ਹੋਊਗੀ। ਇਹਦਾ ਟਿਕਾਓ ਲਈ ਜ਼ਰੂਰੀ ਹੈ ਕਿ ਅਸੀਂ ਸਿਮਰਨ ਚ ਕਰੀਏ। ਪਹਿਲੀ ਗੱਲ ਤਾਂ ਇਹਦੇ ਨਾਲ ਟਿਕਾਓ ਹੁੰਦਾ। ਦੂਜੀ ਗੱਲ ਕਿ ਜਿਵੇਂ ਪਹਿਲਾਂ ਹੀ ਆਪਾਂ ਕਿਹਾ, ਜਿਹੜਾ ਵਾਹਿਗੁਰੂ ਗੁਰਮੰਤਰ ਹੈ, ਕੀ ਹੋਊਗਾ? ਜਪ ਹਉਮੈ ਖੋਈ। ਹਉਮੈ ਸਾਰੇ ਸਮਝਦੇ ਆ ਕਿ ਇਹੀ ਸਾਨੂੰ ਖਰਾਬ ਕਰਦਾ, ਠੀਕ ਹੈ। ਤਿੰਨ ਤਰ੍ਹਾਂ ਦਾ ਹਉਮੈ ਹੁੰਦਾ। ਕਿਸੇ ਨੂੰ ਅਹੁਦੇ ਦਾ ਹਉਮੈ ਹੋ ਜਾਂਦਾ, ਹੰਕਾਰ ਹੋ ਜਾਂਦਾ, ਕਿਸੇ ਨੂੰ ਮਾਇਆ ਦਾ ਹੁੰਦਾ, ਪੈਸਾ ਬਹੁਤ ਜ਼ਿਆਦਾ, ਕਿਸੇ ਨੂੰ ਰੂਪ ਦਾ ਹੋ ਜਾਂਦਾ, ਮੈਂ ਸੁੰਦਰ ਬਹੁਤ ਹਾਂ। ਔਰ ਕਈਆਂ ਨੂੰ ਇਸ ਚੀਜ਼ ਦਾ ਵੀ ਅੱਜ ਕੱਲ੍ਹ ਹਉਮੈ ਹੋਣ ਲੱਗ ਗਿਆ ਕਿ ਮੈਂ ਸਿਮਰਨ ਬਹੁਤ ਕਰਦਾ, ਮੈਂ ਰੱਬ ਦਾ ਨਾਮ ਬਹੁਤ ਲੈਂਦਾ। ਤੇ ਗਿਆਨੀ ਲੋਕ ਕਹਿੰਦੇ ਨੇ ਕਿ ਜਿਹੜੇ ਪਹਿਲੇ ਤਰ੍ਹਾਂ ਦੇ ਤਿੰਨ ਨੇ ਨਾ ਹਉਮੈ, ਹੰਕਾਰ, ਉਹ ਤਾਂ ਅਸੀਂ ਵਾਹਿਗੁਰੂ ਦਾ ਸਿਮਰਨ ਕਰਕੇ ਦੂਰ ਕਰ ਸਕਦੇ ਹਾਂ, ਪਰ ਜਿਹਨੂੰ ਇਹ ਹਉਮੈ ਹੋ ਜਾਵੇ ਵੀ ਮੇਰੇ ਵਰਗਾ ਗਿਆਨੀ ਕੋਈ ਨਹੀਂ, ਮੈਂ ਸਭ ਤੋਂ ਬੜਾ, ਮੈਂ ਸਭ ਤੋਂ ਜ਼ਿਆਦਾ ਕਰਦਾ, ਇਹਦਾ ਮਤਲਬ ਉਹਦਾ ਕੀਤਾ ਹੋਇਆ ਸਾਰਾ ਹੀ ਨਿਫਲ ਹੈ। ਤੇ ਜੇ ਹੋਰ ਆਪਾਂ ਸਮਝਣਾ ਹੋਵੇ ਤਾਂ ਸੁਖਮਨੀ ਸਾਹਿਬ ਦਾ ਪਾਠ ਆਪਾਂ ਸਾਰੇ ਜਾਣਦੇ ਹਾਂ। ਜਿਹੜੀ ਪਹਿਲੀ ਹੋਈ ਅਸ਼ਟਪਦੀ ਹੈ, ਉਹਦੇ ਪਹਿਲੇ ਪਦ ਦੇ ਵਿੱਚ ਹੀ ਗੁਰੂ ਅਰਜਨ ਦੇਵ ਸਾਹਿਬ ਨੇ ਸੰਖੇਪ ਵਿੱਚ ਦੱਸਿਆ ਕਿ ਸਿਮਰਨ ਕਰਨ ਦਾ ਕੀ ਫਲ ਹੈ। ਤੇ ਜਿਹੜੇ ਅੱਗੇ ਸੱਤ ਪਦੇ ਨੇ, ਮੈਂ ਸਾਰੇ ਨਹੀਂ ਬੋਲਣੇ, ਸਿਮਰੋ ਸਿਮਰ ਸੁਖਾਵੋ, ਆਪਾਂ ਸਾਰਾ ਪੜ੍ਹਦੇ ਹਾਂ, ਸਾਰਿਆਂ ਨੂੰ ਪਤਾ। ਉਹ ਚ ਪ੍ਰਭ ਕੇ ਸਿਮਰਨ ਕੀ ਹੁੰਦਾ, ਪ੍ਰਭ ਕੇ ਸਿਮਰਨ ਕੀ ਹੁੰਦਾ, ਸਾਰਾ ਕੁਝ ਦੱਸਿਆ ਹੋਇਆ ਵੀ ਅਸੀਂ ਜੂਨਾਂ 'ਚ ਨਹੀਂ ਆਉਂਦੇ, ਅਸੀਂ ਜਿਹੜਾ ਹੈ ਸਾਡਾ ਜਿਹੜਾ ਜੰਮ ਸਾਡੇ ਨੇੜੇ ਨਹੀਂ ਆਉਂਦਾ, ਸਭ ਕੁਝ ਆਪਾਂ ਪੜ੍ਹ ਸਕਦੇ ਹਾਂ। ਸਾਰੇ ਅੱਠੇ ਪਦਾਂ ਦੇ ਵਿੱਚ ਗੁਰੂ ਸਾਹਿਬ ਨੇ ਫਲ ਦੱਸਣੇ ਕਿ ਪ੍ਰਭ ਦੇ ਸਿਮਰਨ ਦੇ ਕੀ ਫਲ ਨੇ। ਔਰ ਥੋੜ੍ਹੀ ਜਿਹੀ ਮੈਂ ਦੋ ਸਾਖੀਆਂ ਸੁਣਾ ਕੇ ਵੀ ਇਹਨੂੰ ਕਲੀਅਰ ਕਰਾਂਗਾ। ਇੱਕ ਤਾਂ ਸਾਖੀ ਹੈ ਕਿ ਗੁਰੂ ਗੋਬਿੰਦ ਸਿੰਘ ਜੀ ਦਰਬਾਰ ਲੱਗਿਆ ਹੋਇਆ, ਸੰਗਤ 'ਚ ਬੈਠੇ ਸੀ ਤੇ ਇੱਕ ਬੜਾ ਸਿੰਪਲ ਜਿਹਾ ਬੰਦਾ, ਚੋਲਾ ਪਾਇਆ ਹੋਇਆ, ਪੁਰਾਣਾ ਜਿਹਾ ਲੰਬਾ ਜਿਹਾ ਚੋਲਾ ਪਾਇਆ, ਜਿਵੇਂ ਸਧਾਰਨ ਵਿਅਕਤੀ ਹੁੰਦੇ ਨੇ, ਆ ਕੇ ਗੁਰੂ ਸਾਹਿਬ ਕੋਲੇ ਗੱਲਾਂ ਬਾਤਾਂ ਕੀਤੀਆਂ ਉਹਨਾਂ ਨੇ ਆਪਸ ਵਿੱਚ ਤੇ ਇੱਕ ਖੰਭ ਦੇ ਕੇ ਚਲੇ ਗਏ ਉਹਨਾਂ ਨੂੰ।
ਤੇ ਜੋ ਚਲਿਆ ਗਿਆ, ਸੰਗਤ ਕਹਿੰਦੀ, ਸਿੱਖ ਕਹਿੰਦੇ ਵੀ ਇਹ ਕੌਣ ਸੀ ਗੁਰੂ ਸਾਹਿਬ, ਜਾਂ ਤੁਹਾਡੇ ਨਾਲ ਮਿੱਠੀਆਂ ਮਿੱਠੀਆਂ ਗੱਲਾਂ ਕਰਕੇ ਚਲਿਆ ਗਿਆ, ਤੁਹਾਨੂੰ ਖੰਭ ਦੇ ਗਿਆ, ਇਹਦਾ ਕੀ ਮਤਲਬ ਆ? ਤੇ ਗੁਰੂ ਸਾਹਿਬ ਨੇ ਬੜੇ ਪਿਆਰ ਨਾਲ ਦੱਸਿਆ, ਕਹਿੰਦੇ ਭਾਈ ਇਹ ਨਾਰਦ ਸੀਗਾ। ਕਹਿੰਦੇ ਫਿਰ ਤੁਹਾਨੂੰ ਖੰਭ ਕਿਉਂ ਦੇ ਕੇ ਗਿਆ? ਕਹਿੰਦੇ ਇੱਕ ਖੰਭ ਜਿਹੜਾ ਨਾ, ਇਹਦੀ ਮੈਂ ਜਿਹੜੀ ਕੀ ਇੰਪੋਰਟੈਂਸ ਆ, ਕੀ ਇਹਦੀ ਮਹਾਨਤਾ, ਮੈਂ ਤੁਹਾਨੂੰ ਬਾਅਦ ਚ ਦੱਸਦਾ। ਉਹ ਕਹਿੰਦੇ ਵੀ ਐਂ ਕਰੋ, ਚਾਰ ਜਾਣੇ, ਚਾਰ ਗੁਰਸਿੱਖ ਉੱਠੋ ਤੇ ਵੱਖ ਵੱਖ ਦਿਸ਼ਾਵਾਂ ਜਾਓ, ਆਪਾਂ ਇੱਕ ਕਰਤੱਵ ਕਰਕੇ ਦੇਖਣਾ, ਤੁਹਾਨੂੰ ਫਿਰ ਸਮਝ ਆ ਜਾਊਗਾ। ਉਹਨਾਂ ਨੇ ਉਹ ਜਿਹੜਾ ਖੰਭ ਸੀ ਨਾ ਤੀਰ ਨਾਲ ਬੰਨ੍ਹਤਾ। ਉਹ ਬੰਨ੍ਹ ਕੇ ਜੋ ਤੀਰ ਚਲਾਇਆ ਗੁਰੂ ਸਾਹਿਬ ਨੇ, ਉਹ ਜਿਹੜੇ ਭੇਜੇ ਹੋਏ ਸਿੱਖ ਫਿਰ ਤੁਰ ਕੇ ਸਾਰੇ ਲੱਭ ਕੇ ਆ ਗਏ, ਕਹਿੰਦੇ ਸਾਨੂੰ ਕਿਤੇ ਨਹੀਂ ਲੱਭਿਆ ਜਿਹੜਾ ਤੁਸੀਂ ਤੀਰ ਛੱਡਿਆ ਸੀ। ਤਾਂ ਗੁਰੂ ਸਾਹਿਬ ਨੇ ਫਿਰ ਉਹ ਕਲੀਅਰ ਕੀਤੀ ਗੱਲ, ਕਹਿੰਦੇ ਜਿਹੜਾ ਖੰਭ ਮੈਨੂੰ ਦੇ ਕੇ ਗਿਆ ਨਾ, ਇਹ ਹਿਉਂ ਪੰਖੀ ਹੁੰਦਾ, ਇੱਕ ਉਤਲੇ ਮੰਡਲਾਂ 'ਚ ਰਹਿੰਦਾ। ਕਹਿੰਦੇ ਜਿਹੜੀ ਚੀਜ਼ ਨਾਲ ਉਹ ਖੰਭ ਟੱਚ ਕਰ ਜਾਵੇ ਨਾ, ਉਹ ਆਪਣੇ ਮੰਡਲਾਂ 'ਚ ਲੈ ਜਾਂਦਾ, ਮੁੜ ਕੇ ਉਹ ਚੀਜ਼ ਥੱਲੇ ਨਹੀਂ ਆਉਂਦੀ, ਜ਼ਮੀਨ ਤੇ ਨਹੀਂ ਆਉਂਦੀ। ਇੱਕ ਤਾਂ ਇਹ ਹੋ ਗਿਆ ਕਿ ਜੇ ਅਸੀਂ ਸਿਮਰਨ ਕਰਦੇ ਹਾਂ ਨਾ, ਨਾਮ ਸਿਮਰਨ, ਉਹ ਉਹਦੇ ਨਾਲ ਜੁੜ ਕੇ ਅਸੀਂ ਉੱਥੇ ਚਲੇ ਜਾਂਦੇ ਹਾਂ। ਦੂਜੀ, ਮੈਂ ਲਾੜਾ ਸਾਹਿਬ ਵਾਲੇ ਬਾਬਾ ਜੀ ਦੀ ਕੈਸਟ 'ਚ ਜਾਣ ਨੂੰ ਵੀ ਸੁਣਿਆ, ਮੈਂ ਤਾਂ ਬਹਿ ਕੇ ਵੀ ਸੁਣਿਆ, ਉਹਨਾਂ ਨੇ ਇੱਕ ਪ੍ਰਮਾਣ ਦਿੱਤਾ ਸੀ ਕਿ ਜਦੋਂ ਆਪਾਂ ਚਿੱਠੀ ਪਾਉਂਦੇ ਹਾਂ ਨਾ ਕਿਸੇ ਨੂੰ, ਉਹਦਾ ਐਡਰੈਸ ਲਿਖ ਦਿੰਦੇ ਹਾਂ, ਉੱਤੇ ਨਾਂ ਲਿਖਦੇ ਹਾਂ, ਮੁਹੱਲਾ ਸਭ ਕੁਝ ਲਿਖ ਕੇ ਉਹ ਚਿੱਠੀ ਪੋਸਟ ਕਰ ਦਿੰਦੇ ਹਾਂ। ਅੱਜ ਕੱਲ੍ਹ ਉਹਦੀ ਜਗ੍ਹਾ ਤਾਂ ਆਪਾਂ WhatsApp ਕਰ ਦਿੰਦੇ ਹਾਂ, ਗੱਲ ਇੱਕੋ ਹੀ ਹੈ। ਤਾਂ ਚਿੱਠੀ ਕਿੱਥੇ ਪਹੁੰਚ ਜਾਂਦੀ ਹੈ? ਜਿਹਦਾ ਨਾਂ ਲਿਖਿਆ ਹੁੰਦਾ। ਇਸ ਤਰ੍ਹਾਂ ਹੀ ਜੇ ਅਸੀਂ ਆਪਣੀ ਆਤਮਾ ਤੇ ਪ੍ਰਭੂ ਦਾ ਨਾਂ ਲਿਖਾਂਗੇ ਨਾ, ਪਰਮਾਤਮਾ ਦਾ, ਕਿੱਥੇ ਚਲੀ ਜਾਊਗੀ? ਸਿੰਪਲ ਜਿਹੀ ਚੀਜ਼ ਹੈ, ਉਹ ਪਰਮਾਤਮਾ ਕੋਲ ਚਲੀ ਜਾਊਗੀ। ਸੋ ਜੇ ਅਸੀਂ ਸਦਾ ਲਈ ਉਹ 'ਚ ਸਮਾਉਣਾ ਤਾਂ ਜ਼ਰੂਰੀ ਗੱਲ ਹੈ ਸਿਮਰਨ ਕਰਨਾ। ਤਾਂ ਇੱਥੇ ਮੈਂ ਅਖੀਰ ਤੇ ਇਹੀ ਗੱਲ ਕਹਾਂਗਾ ਕਿ ਪਰਮਾਤਮਾ ਨੇ ਸਾਨੂੰ ਸੇਵਾ ਦਾ ਮੌਕਾ ਦਿੱਤਾ ਨਾ, ਸੇਵਾ ਇਕੱਲੀ ਫਿਰ ਉਹੀ ਗੱਲ ਹੰਕਾਰ ਲੈ ਆਉਂਦੀ ਹੈ। ਜਿਵੇਂ ਆਪਾਂ ਪਿਛਲੀ ਵਾਰੀ ਮੈਂ ਉਦਾਹਰਨ ਦਿੱਤੀ ਸੀ ਸਾਲਾਨਾ ਸਮਾਗਮ 'ਚ ਕਿ ਜੇ ਖੰਭ ਪੰਛੀ ਦੇ ਦੋ ਖੰਭ ਨਾ ਹੋਣ, ਇੱਕੋ ਹੀ ਖੰਭ ਹੋਵੇ, ਪੰਛੀ ਉੱਡ ਨਹੀਂ ਸਕਦਾ। ਉਹਨੂੰ ਦੋ ਖੰਭ ਜ਼ਰੂਰ ਚਾਹੀਦੇ ਆ। ਹੈਲੀਕਾਪਟਰ ਤੁਸੀਂ ਦੇਖ ਲਓ, ਉਹਦੇ ਦੋ ਪਰ ਹੁੰਦੇ ਨਹੀਂ, ਉਹ ਉੱਡ ਨਹੀਂ ਸਕਦਾ, ਉਹ ਉੱਥੇ ਡਿੱਗ ਟੋਲੇ ਖਾ ਕੇ ਡਿੱਗ ਪਊਗਾ। ਇਸ ਤਰ੍ਹਾਂ ਹੀ ਜੇ ਅਸੀਂ ਜ਼ਿੰਦਗੀ 'ਚ ਨਿਮਰਤਾ ਲੈ ਕੇ ਆਉਣੀ ਹੈ, ਹਲੀਮੀ ਲੈ ਕੇ ਆਉਣੀ ਹੈ, ਤਾਂ ਸਾਨੂੰ ਸੇਵਾ ਦੇ ਨਾਲ ਸਿਮਰਨ ਵੀ ਜ਼ਰੂਰੀ ਹੈ। ਇਹ ਦੋ ਖੰਭ ਨੇ ਸਾਨੂੰ ਉੱਚੀ ਉਡਾਰੀ ਲਾਉਣ ਲਈ। ਜੇ ਅਸੀਂ ਪਰਉਪਕਾਰ ਵੱਲ ਵਧਣਾ ਤਾਂ ਜ਼ਰੂਰੀ ਗੱਲ ਹੈ ਕਿ ਸੇਵਾ ਤੇ ਸਿਮਰਨ, ਕਿਉਂਕਿ ਇੱਕ ਆਪਣੇ ਆਉਂਦੀ ਹੈ ਨਾ ਕਿਤਾ ਹੈ ਵੀ ਕਿਰਤ ਕਰਨੀ, ਨਾਮ ਜਪਣਾ, ਵੰਡ ਛਕਣਾ, ਤੇ ਨਾਲ ਦੀ ਨਾਲ ਇੱਕ ਆਉਂਦਾ ਸੇਵਾ, ਸਿਮਰਨ, ਪਰਉਪਕਾਰ। ਜੇ ਪਰਉਪਕਾਰ ਵੱਲ ਵਧਣਾ, ਆਪਾਂ ਨੂੰ ਗੁਰੂ ਸਾਹਿਬ ਨੇ ਚੰਗੇ ਪਾਸੇ ਪਰਮਾਤਮਾ ਨੇ ਜੋੜਿਆ ਹੋਇਆ, ਆਪਾਂ ਥੋੜ੍ਹੀ ਵਾਰੀ ਸੇਵਾ 'ਚ ਲੱਗੇ ਹੋਏ ਹਾਂ, ਤੇ ਨਾਲ ਜੇ ਉਹਦੇ ਨਾਲ ਕੋਈ ਐਡ ਕਰ ਲਈਏ ਤੇ ਸੋਨੇ ਤੇ ਸੁਹਾਗਾ ਹੋ ਜਾਏਗਾ। ਇਹਨਾਂ ਸ਼ਬਦਾਂ ਨਾਲ ਮੈਂ ਸਾਰਿਆਂ ਦਾ ਧੰਨਵਾਦ ਕਰਦਾ।
ਤੇ ਆਸ ਕਰਦਾ ਕਿ ਅੱਗੇ ਤੋਂ ਆਪਾਂ ਆਪਣੇ ਆਪ ਹੀ ਦੱਸਿਆ ਕਰੀਏ ਕਿ ਅਗਲੀ ਵਾਰੀ ਮੈਂ ਬੋਲੂੰਗਾ, ਅਗਲੀ ਵਾਰੀ ਮੈਂ ਬੋਲੂੰਗਾ, ਤਾਂ ਕਿ ਵਧੀਆ ਆਪਣੀ ਜਿਹੜੀ ਮੀਟਿੰਗ ਦਾ ਜਿਹੜਾ ਹੈ ਰੂਟੀਨ ਬਣ ਜਾਵੇ। ਧੰਨਵਾਦ।